ਹਾਲਾਤ ਕਰੇ ਹੋਏ ਸਰਕਾਰ।
ਹਾਲਾਤ ਦੇਖੋ ਜੀ, ਸ- ਰਾਤ ਵੀ ਬਾਰਾਂ ਇੱਕ ਵਜੇ ਅਹ, ਪੁਲਿਸ ਆਈ ਸੀ ਇਸ ਚੋਂ, ਕਹਿੰਦੇ ਲੈ ਕੇ ਜਾਣਾ। ਮੈਂ ਕਿਹਾ ਮੇਰੇ ਮਾਤਾ ਜੀ ਸੀਰੀਅਸ ਹੈ, ਮੈਂ ਜਾ ਨਹੀਂ ਸਕਦਾ। ਮੈਂ ਇੱਕ ਨੰਬਰਦਾਰ ਆ, ਡੀਸੀ ਦੇ ਆਰਡਰ ਤੋਂ ਬਿਨਾਂ ਨਹੀਂ ਜਾ ਸਕਦਾ। ਇਸ ਕਰਕੇ ਮੈਂ ਆਪਣੇ ਘਰ ਦੇ ਵਿੱਚ ਬੇਸ਼ੱਕ ਰੋਕਣਾ ਰੋਕ ਸਕਦੇ, ਨਹੀਂ ਤਾਂ ਮੈਂ ਨਹੀਂ ਰੋਕ ਸਕਦਾ। ਇਹ ਬੇਨਤੀ ਹੈ ਜੀ। ਵਧੀਆ ਲੀਡਰ ਹੈ ਜੀ, ਸਾਰਾ ਸਾਰਾ ਪਿੰਡ ਅਸੀਂ ਸਪੋਰਟ ਕਰਾਂਗੇ ਪੂਰੇ ਡਟ ਕੇ। ਪਹਿਲਾਂ ਵੀ congress ਹੈ, ਹੁਣ ਵੀ ਅਸੀਂ ਪੂਰੇ ਡਟ ਕੇ ਨਾਲ ਖੜੇ ਹਾਂ ਜੀ।
ਮੈਂ
ਪਰਮਜੀਤ ਸਿੰਘ।
ਮੈਂ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਹੁਣ ਅਸੀਂ ਆਪਣੀ ਇਲੈਕਸ਼ਨ ਛੱਡ ਕੇ ਸਰਪੰਚ ਸਾਹਿਬ ਪਰਮਜੀਤ ਸਿੰਘ, ਜਿਹੜਾ ਕਿ ਪਿੰਡ ਅਕਲਪੁਰ ਹੈ, ਫਿਲੌਰ ਹਲਕੇ ਦਾ ਹੈ, ਜਲੰਧਰ ਲੋਕ ਸਭਾ 'ਚ ਪੈਂਦਾ, ਇੱਥੇ ਪਹੁੰਚੇ ਹਾਂ। ਇਹਨਾਂ ਨੂੰ ਰਾਤ ਪੁਲਿਸ ਚੱਕਣ ਆਈ ਸੀ। ਇਹਨਾਂ ਨੇ ਕਿਹਾ ਮੈਂ ਨੰਬਰਦਾਰ ਵੀ ਹਾਂ, ਪਹਿਲਾਂ ਡੀਸੀ ਦੀ ਪਰਮਿਸ਼ਨ ਲੈ ਕੇ ਆਓ। ਫਿਰ ਸਵੇਰੇ ਤੜਕੇ ਹੀ ਇਹਨਾਂ ਦਾ ਘਰ ਘੇਰ ਲਿਆ, ਆ ਪੁਲਿਸ ਖੜੀ ਹੈ ਤੇ ਇਹਨਾਂ ਨੂੰ ਘਰ ਤੋਂ ਬਾਹਰ ਨਹੀਂ ਨਿਕਲਣ ਜਾ ਦਿੱਤਾ ਜਾ ਰਿਹਾ। ਅੱਜ ਨਰਿੰਦਰ ਮੋਦੀ ਜੀ ਨੇ ਜਲੰਧਰ ਆਉਣਾ ਹੈ। ਇੱਥੋਂ ਜਲੰਧਰ ਪੰਜਾਹ ਕਿਲੋਮੀਟਰ ਹੈ, ਲੇਕਿਨ ਇੱਥੇ ਵੀ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ। ਪੂਰੇ ਹਲਕੇ ਦੇ ਵਿੱਚ ਕਿਸਾਨ ਲੀਡਰ ਨਜ਼ਰਬੰਦ ਹੈ, ਇੰਪਲਾਈਜ਼ ਲੀਡਰ ਨਜ਼ਰਬੰਦ ਹੈ। ਮੈਂ ਨਰਿੰਦਰ ਮੋਦੀ ਜੀ ਨੇ, ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਤੇ ਕਿ ਆ ਜਿਹੜੀ ਪੁਲਿਸ ਲੱਗੀ ਵੀ ਹੈ, ਇਹ ਤਾਂ ਪੰਜਾਬ ਦੀ ਹੈ, ਤੁਹਾਡਾ ਕਿਸਾਨਾਂ ਦੇ ਨਾਲ ਕਿਆ ਬੈਰ ਹੈ? ਆਮ ਆਦਮੀ ਪਾਰਟੀ ਵਾਲਿਓ, ਮੈਨੂੰ ਦੱਸ ਤਾਂ ਦਿਓ ਕਿ ਤੁਹਾਡਾ ਕਿਸਾਨੀ ਨਾਲ ਕਿਆ ਬੈਰ ਹੈ? ਤੁਸੀਂ ਸਾਡੇ ਸਰਪੰਚ, ਨੰਬਰਦਾਰ, ਇੱਕ ਕਿਸਾਨ ਲੀਡਰ ਨੂੰ ਘਰ ਵਿੱਚ ਨਜ਼ਰਬੰਦ ਕੀਤਾ ਵਾ। ਭਗਵੰਤ ਮਾਨ ਜੀ, ਜੇ ਪ੍ਰਧਾਨ ਮੰਤਰੀ ਜੀ ਇੰਨੇ ਹਰਮਨ ਪਿਆਰੇ ਆ ਤਾਂ ਸਾਰਿਆਂ ਨੂੰ ਕਹਿਣਗੇ ਉਹਨਾਂ ਪਾਸ ਆਵੇ ਮਿਲਣ ਵਾਸਤੇ। ਉਹ ਘਰਾਂ 'ਚ ਨਜ਼ਰਬੰਦ ਕਰੀ ਬੈਠੇ ਆ ਕਿਸਾਨੀ ਨੂੰ, ਉਹ ਨਜ਼ਰਬੰਦੀ ਬੈਠ ਕਰੀ ਬੈਠੇ ਸਾਡੇ ਕਰਮਚਾਰੀਆਂ ਨੂੰ। ਇਸ ਕਰਕੇ ਅਸੀਂ ਇਸ ਗੱਲ ਦੀ ਘੋਰ ਨਿੰਦਿਆ ਕਰਦੇ ਹਾਂ। ਇਹ ਭਗਵੰਤ ਮਾਨ ਜੀ, ਮੁੱਖ ਮੰਤਰੀ ਜੀ, ਤੁਸੀਂ ਸਾਬਤ ਕਰਤਾ ਕਿ ਤੁਸੀਂ ਉਹਨਾਂ ਦੇ ਹੱਥ ਹੱਥ ਟੋਕੇ ਹੋ ਕੇਂਦਰ ਦੇ। ਤੁਸੀਂ ਕੇਂਦਰ ਦੀ ਕਹਿਣ ਤੇ ਸਾਡੇ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਹੋਇਆ। ਇਹ ਕਿਸੇ ਤਰ੍ਹਾਂ ਵੀ ਲੋਕ ਬਰਦਾਸ਼ਤ ਨਹੀਂ ਕਰਨਗੇ, ਤੁਹਾਨੂੰ ਵੋਟਾਂ 'ਚ ਪਤਾ ਲੱਗੇਗਾ। ਕਿਉਂਕਿ ਜੇ ਤਾਂ ਆ ਕੇ ਇੱਥੇ ਸੈਂਟਰ ਦੀਆਂ ਏਜੰਸੀਆਂ ਨੇ ਨਜ਼ਰਬੰਦ ਕੀਤਾ ਹੁੰਦਾ, ਬੀਐਸਐਫ ਹੁੰਦੀ, ਕੋਈ ਹੋਰ ਹੁੰਦਾ, ਫਿਰ ਵੱਖਰੀ ਗੱਲ ਸੀ।
ਇਹ punjab ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਸਾਡੇ ਕਿਸਾਨਾਂ ਨੂੰ ਅੱਜ ਨਜ਼ਰਬੰਦ ਕਰਾਇਆ ਪ੍ਰਧਾਨ ਮੰਤਰੀ ਦੇ ਆਉਣ ਤੇ। ਜਿੱਥੇ ਭਗਵੰਤ ਮਾਨ ਜਾਂਦੇ, ਉੱਥੇ ਫੌਜ ਲੱਗ ਜਾਂਦੀ ਹੈ। ਕਿਆ ਗੱਲ, ਤੁਹਾਨੂੰ ਕੀ ਤੋਂ ਖਤਰਾ ਬਈ? ਪ੍ਰਧਾਨ ਮੰਤਰੀ ਜੀ ਨੂੰ ਹੁਣ ਕਿਆ ਖਤਰਾ ਹੈ? ਜਲੰਧਰ ਆਏ ਹੈ, ਲੇਕਿਨ ਸਾਡੇ ਕਿਸਾਨ ਨਜ਼ਰਬੰਦ ਹੈ। ਇਸ ਗੱਲ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।